ਦੁਨੀਆ ਰੋਟੀ ਪੱਕਦੀ ਦੀ ਯਾਰ ਆ। ਬੱਚੇ, ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਉਹ ਓਨਾ ਚਿਰ ਹੀ ਬੱਲੇ ਬੱਲੇ ਕਰਦੇ ਜਿੰਨਾ ਚਿਰ ਤੁਹਾਡੀ ਜੇਬ 'ਚ ਭਾਣ ਖੜਕਦਾ, ਜਿੰਨਾ ਚਿਰ ਤੁਹਾਡੀ ਜੇਬ 'ਚ ਚਾਰ ਦਮੜੇ ਹੈਗੇ ਆ। ਤਿੰਨ ਭੈਣ ਭਰਾ ਹੋਣ ਨਾ, ਤੁਹਾਡੇ ਲਾਗੇ ਛਾਗੇ ਬੜੀਆਂ ਇੱਦਾਂ ਦੀਆਂ ਉਦਾਹਰਨਾਂ ਹੋਣਗੀਆਂ, ਉਹਨਾਂ 'ਚੋਂ ਦੋ ਅਮੀਰ ਹੋਣ ਤੇ ਇੱਕ ਗਰੀਬ ਹੋਵੇ। ਹੁਣ ਗਰੀਬੀ ਅਮੀਰੀ ਤੇ ਰੱਬ ਵੱਲੋਂ ਆ, ਕੁਦਰਤੀ ਆ। ਇੱਕ ਬੰਦਾ ਮਾਤੜ ਆ ਵਿੱਚੋਂ, ਦੋ ਬੰਦੇ ਅਮੀਰ ਆ। ਤਿੰਨ ਭੈਣ ਭਰਾ ਸੀ, ਇੱਕ ਬੰਦਾ ਮਾੜਾ ਵਾ, ਦੋ ਤਗੜੇ ਆ। ਇਹ ਤਜਰਬਾ ਕਰਕੇ ਵੇਖਿਓ ਜ਼ਿੰਦਗੀ ਦਾ, ਜਿਹੜੇ ਤਗੜੇ ਆ ਉਹਨਾਂ ਦੋਵਾਂ ਦਾ ਆਪਸ 'ਚ ਭਾਈਚਾਰਾ ਵੀ ਹੋਊਗਾ, ਰੋਜ਼ ਫੋਨ ਤੇ ਫੋਨ ਵੀ ਖੜਕਦਾ ਹੋਊਗਾ, ਇੱਕ ਦੂਜੇ ਦੇ ਆਉਣਾ ਜਾਣਾ ਵੀ ਹੋਊਗਾ। ਮਾਤੜ ਦੇ ਬੂਹੇ ਅੱਗੋਂ ਘੜੀ ਦੀ ਘੜੀ ਲੰਘਣ ਨੂੰ ਪਤਾ ਵੀ ਇਹਨੇ ਦੇਣਾ ਕੱਖ ਨਹੀਂ, ਮੰਗ ਭਾਵੇਂ ਸਾਡੇ ਕੋਲੋਂ ਲਵੇ। ਔਖੇ ਟਾਈਮ ਤੇ ਤੇ ਬੰਦੇ ਦਾ ਪਰਛਾਵਾਂ ਵੀ ਵੈਰੀ ਹੋ ਜਾਂਦਾ ਏ। ਵੇਖੋ ਜ਼ਿੰਦਗੀ ਚੱਲਦੀ ਨੂੰ ਸਲਾਮਾਂ ਏ, ਜਿੰਨਾ ਚਿਰ ਸਾਹ ਚੱਲਦੇ ਆ ਓਨਾ ਚਿਰ ਹੀ ਬੰਦਾ ਸੋਹਣਾ ਲੱਗਦਾ। ਜਦੋਂ ਸਾਹ ਨਿਕਲ ਗਏ ਨਾ, ਉਦਣ ਉਹੋ ਹੀ ਅੱਖਾਂ ਜਿੰਨਾ ਅੱਖਾਂ ਨੂੰ ਵੇਖ ਵੇਖ ਕੇ ਲੋਕੀ ਕਹਿੰਦੇ ਸੀ ਵਾਹ, ਉਹੋ ਹੀ ਬੰਦਾ ਮੁੜ ਕੇ ਭੂਤ ਲੱਗਣ ਲੱਗ ਪੈਂਦਾ ਵੀ ਜਾਨ ਨਿਕਲ ਗਈ, ਕੋਈ ਚੱਲਦਾ ਸੀ ਕੁਝ ਅੰਦਰ ਉਹਦੇ। ਪਾਣੀ ਚੱਲਦੇ ਨੂੰ ਲੋਕੀ ਮੱਥਾ ਟੇਕਦੇ ਆ, ਖਲੋਤੇ ਤੇ ਪਾਣੀ ਚੋਂ ਵੀ ਬੂ ਆਉਣ ਲੱਗ ਪੈਂਦੀ ਆ। ਗੁੱਟ ਤੇ ਘੜੀ 50 ਲੱਖ ਦੀ ਬੱਝੀ ਹੋਵੇ ਤੇ ਚੱਲਦੀ ਨਾ ਹੋਵੇ, ਲੋਕੀ ਕਹਿੰਦੇ ਅੱਗ ਲਾ ਕੂੜੇ 'ਚ ਸੁੱਟ, ਟਾਈਮ ਤੇ ਦੱਸਦੀ ਨਹੀਂ ਆ। ਤੇ 10 ਰੁਪਈਆਂ ਦੀ ਬੱਝੀ ਹੋਵੇ ਤੇ ਟਾਈਮ ਦੱਸਦੀ ਹੋਵੇ, ਚੱਲਦੀ ਹੋਵੇ ਸਹੀ, ਫਿਰ ਲੋਕੀ ਗੁੱਟ ਫੜ ਫੜ ਕੇ ਕਹਿੰਦੇ ਫਲਾਣਾ ਸਿਆਂ ਟਾਈਮ ਕਿੰਨਾ ਆਇਆ। ਜ਼ਿੰਦਗੀ ਚੱਲਣ ਦਾ ਨਾਂ ਹੈ, ਰੁਕਣ ਦਾ ਨਾਂ ਨਹੀਂ। ਤੇ ਸੰਸਾਰ ਵੀ ਓਨਾ ਚਿਰ ਸਲਾਮਾਂ ਕਰਦਾ ਜਿੰਨਾ ਚਿਰ ਤੁਸੀਂ ਚੱਲਦੇ ਹੋ। ਜਿੰਨਾ ਚਿਰ ਤੁਸੀਂ ਘਰਦਿਆਂ ਨੂੰ ਐਂ ਕਰਕੇ ਦੇਈ ਜਾਓਗੇ ਓਨਾ ਚਿਰ ਬਹੁਤ ਚੰਗਾ। ਜਿੱਦਣ ਇਦਾਂ ਮੰਗਣ ਲੱਗ ਪਏ, ਲੈ ਆਹ ਨਵਾਂ ਹੀ ਖਰਚਾ ਸ਼ੁਰੂ ਹੋ ਗਿਆ, ਬੋਝ ਹੀ ਪੈ ਗਿਆ ਸਾਰੇ ਟੱਬਰ ਤੇ।